ਮਤਲਬ ਕਿ ਪੰਜਾਬੀ ਦੇ ਮੈਂ ਡੰਗਰਾਂ ਨਾਲੋਂ ਮਾੜਾ ਹਾਲ ਆ ਅੰਮ੍ਰਿਤਸਰ ਮੰਡੀ ਦਾ।
ਬਿਮਾਰ ਹੋਣਗੇ ਕਿੱਥੇ ਜਾਣਗੇ? ਕੰਮ ਤੇ ਕਰਨੇ ਪੈਣਾ ਹੈ ਇੰਨੀ ਨਹੀਂ ਗੰਦਗੀ ਦੇ ਵਿੱਚ।
ਪਰ ਆਹ ਵੇਖ ਲਓ, ਅਸੀਂ ਇੰਨਾ ਪੈਸਾ ਦੇ ਰਹੇ ਤਾਂ ਸਾਨੂੰ ਮਿਲਦਾ ਕੀ ਪਿਆ ਜੀ? ਮਤਲਬ ਕਿ ਅਸੀਂ ਸਾਡਾ ਕੋਈ ਰਿਸ਼ਤੇਦਾਰ ਵੀ ਆ ਜਾਣਾ, ਅਸੀਂ ਉਹਨੂੰ ਵੀ ਨਹੀਂ ਚੱਜ ਨਾਲ ਇੱਥੇ ਸੱਦ ਸਕਦੇ, ਅਸੀਂ ਇੰਨੇ ਗੰਦ 'ਚ ਰਹਿਣ ਡਏ ਆ। ਰਾਤੀ ਲੇਬਰ ਆ, ਲੇਬਰ ਵਾਸਤੇ ਕਿਤੇ ਦੋ ਤਿੰਨ ਘੰਟੇ ਬਿਜਲੀ ਆ ਜਾਂਦੀ ਜਿਹੜੀ ਆ ਜਾਂਦੀ ਜੇ।
ਗਲੇ ਗਲੇ ਪਾਣੀ ਚੜ੍ਹੇ ਦਾ ਇੱਥੇ, ਇੰਨੀ ਗੰਦਗੀ ਫੈ- ਫੈਲੀ ਹੋਈ ਹੈ। ਉਹ ਲਾਈਟਾਂ ਨਹੀਂ ਆਉਂਦੀਆਂ, ਲਾਈਟਾਂ ਸਭ ਬੇਕਾਰ ਲਾਈਟਾਂ ਆ, ਲਾਈਟਾਂ ਵੀ ਨਹੀਂ ਆ ਰਹੀਆਂ।
ਮੈਨੂੰ ਨਹੀਂ ਲੱਗਦਾ ਕਿ ਅਗਲੀ ਜਨਰੇਸ਼ਨ ਇੱਥੇ ਆ ਕੇ ਇਹ ਕੰਮ ਕਰੇਗੀ।
ਤੁਸੀਂ ਹਾਲਾਤ ਦੇਖੇ ਹੀ ਨੇ ਕਿ ਬਹੁਤ ਮਾੜੇ ਹਾਲਾਤ ਨੇ। ਤਾਂ ਵੀ ਦੇਤਾ ਚਾਰ ਕਰੋੜ ਰੁਪਏ ਦਾ, ਸਾਡੇ ਲੋਕਾਂ ਕੋਲ ਆਰਡੀਐਫ ਵੀ ਲੈ ਲਈ, ਮਾਰਕੀਟ ਫੀਸ ਵੀ ਲੈ ਲਈ।
ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹ ਬਿਲਕੁਲ ਸਹੀ ਕਰਨ। ਇਹ ਵੇਖੋ ਕਿੰਨੀ ਕੀ ਗੰਦਗੀ ਹੈ, ਬਿਲਕੁਲ ਸਾਫ਼ ਸੁਥਰਾ ਕਰਨ।
ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇੱਕ ਤੁਹਾਨੂੰ ਅਜਿਹਾ ਦ੍ਰਿਸ਼ ਦਿਖਾਉਣ ਜਾ ਰਹੀ ਹਾਂ ਜਿਸ ਨੂੰ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਵੋਗੇ। ਜੀ ਹਾਂ, ਮੈਂ ਇਸ ਵਕਤ ਮੌਜੂਦ ਹਾਂ ਅੰਮ੍ਰਿਤਸਰ ਦੀ ਵੱਲਾ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਦੇਖ ਸਕਦੇ ਹੋ ਕਿ ਜੇ ਤੁਸੀਂ ਇਸ ਸਬਜ਼ੀਆਂ ਨੂੰ ਦੇਖੋਗੇ, ਜੋ ਸਬਜ਼ੀਆਂ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਪਲਾਈ ਹੁੰਦੀਆਂ ਨੇ, ਤਾਂ ਜੋ ਹਾਲ ਹੈ ਇਸ ਵਕਤ ਇਹਨਾਂ ਦਾ, ਜੇ ਤੁਸੀਂ ਹੁਣ ਦੇਖੋਗੇ ਤਾਂ ਤੁਹਾਡਾ ਕਦੇ ਵੀ ਸਬਜ਼ੀਆਂ ਖਾਣ ਦਾ ਦਿਲ ਨਹੀਂ ਕਰੇਗਾ, ਕਿਉਂਕਿ ਦੇਖਿਆ ਜਾਵੇ ਤਾਂ ਇੰਨੀ ਗੰਦਗੀ ਦੇ ਵਿੱਚ ਇਹ ਸਬਜ਼ੀਆਂ ਜਿਹੜੀਆਂ ਨੇ ਪੂਰੇ ਅੰਮ੍ਰਿਤਸਰ ਵਾਸੀਆਂ ਨੂੰ ਸਪਲਾਈ ਕੀਤੀਆਂ ਜਾਂਦੀਆਂ ਨੇ, ਭੇਜੀਆਂ ਜਾਂਦੀਆਂ ਨੇ, ਇੱਥੇ ਵੇਚੀਆਂ ਜਾਂਦੀਆਂ ਨੇ। ਤੇ ਦੇਖ ਸਕਦੇ ਹੋ ਕਿ ਵੱਲਾ ਸਬਜ਼ੀ ਮੰਡੀ ਦਾ ਦ੍ਰਿਸ਼ ਦਿਖਾ ਰਹੇ ਹਾਂ। ਬਾਰਿਸ਼ ਦੇ ਨਾਲ ਤਾਂ ਇਸੇ ਤਰ੍ਹਾਂ ਦਾ ਹਾਲ ਹੈ, ਲੇਕਿਨ ਅਗਰ ਬਾਰਿਸ਼ ਤੋਂ ਪਹਿਲਾਂ ਦੀ ਵੀ ਗੱਲ ਕੀਤੀ ਜਾਵੇ ਤਾਂ ਇੱਥੇ ਇਹ ਜਿਹੜੀ ਗੰਦਗੀ ਹੈ ਲਗਾਤਾਰ ਮੌਜੂਦ ਰਹਿੰਦੀ ਹੈ। ਟੀਨਾਂ ਉੱਪਰ ਜਿਹੜੀਆਂ ਪਈਆਂ ਹੋਈਆਂ ਨੇ ਟੁੱਟ ਚੁੱਕੀਆਂ ਨੇ, ਜਿੱਥੋਂ ਬਰਸਾਤ ਦਾ ਪਾਣੀ ਆਂਦਾ ਹੈ ਤੇ ਇਹ ਸਬਜ਼ੀਆਂ ਜਿਹੜੀਆਂ ਨੇ ਗਿੱਲੀਆਂ ਹੋ ਜਾਂਦੀਆਂ ਨੇ ਤੇ ਜਿਸ ਦੇ ਨਾਲ ਖਰਾਬ ਹੋ ਜਾਂਦੀਆਂ, ਤੇ ਇਹੀ ਖਰਾਬ ਸਬਜ਼ੀਆਂ ਅੱਗੇ ਜਨਤਾ ਨੂੰ ਪਰੋਸੀਆਂ ਜਾ ਰਹੀਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿ ਵੱਲਾ ਸਬਜ਼ੀ ਮੰਡੀ ਦਾ ਇਹ ਕੀ ਹਾਲ ਹੈ, ਕੀ ਦ੍ਰਿਸ਼ ਹੈ, ਜੋ ਵੱਲਾ ਸਬਜ਼ੀ ਮੰਡੀ ਦੀ ਇੱਕ ਜਿਹੜੀ ਹੈਰਾਨ ਕਰਨ ਵਾਲੀ ਤਸਵੀਰ ਹੈ ਬਿਆਨ ਕਰ ਰਹੀ ਹੈ। ਲਗਾਤਾਰ ਇੱਥੇ ਜਿਹੜਾ ਹੈ ਇਸ ਸਬਜ਼ੀ ਮੰਡੀ ਦੀ ਹਾਲਤ ਜਿਹੜੀ ਹੈ ਉਹ ਸੁਧਾਰ ਲਈ ਵੱਖ-ਵੱਖ ਤਰ੍ਹਾਂ ਦੇ ਯਤਨ ਕੀਤੇ ਜਾਂਦੇ ਨੇ, ਲੇਕਿਨ ਇਸ ਦੇ ਪਾਸੇ ਕੋਈ ਵੀ ਜਿਹੜਾ ਵਿਕਾਸ ਹੈ ਵੱਲਾ ਸਬਜ਼ੀ ਮੰਡੀ ਦਾ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਤੇ ਇਹ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ ਇਹ ਸਭ ਕੁਝ ਬਿਆਨ ਕਰ ਰਹੀਆਂ ਨੇ ਕਿ ਕਿਸ ਤਰ੍ਹਾਂ ਪੂਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਇਹ ਖਰਾਬ ਜਾਂ ਫਿਰ ਗਲੀਆਂ ਸੜੀਆਂ ਜਾਂ ਫਿਰ ਇਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੰਦਗੀ ਦੇ ਵਿੱਚ ਪਈਆਂ ਹੋਈਆਂ ਸਬਜ਼ੀਆਂ ਜਿਹੜੀਆਂ ਨੇ ਵੇਚੀਆਂ ਜਾਂਦੀਆਂ ਨੇ। ਕੁਝ ਲੋਕ ਇੱਥੇ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਹਰ ਵਾਰ ਇਸੇ ਤਰ੍ਹਾਂ ਦਾ ਹੀ ਹਾਲ ਜਿਹੜਾ ਸਬਜ਼ੀ ਮੰਡੀ ਦਾ ਰਹਿੰਦਾ ਹੈ?
हर साल जो ਮੀਂਹ आता तो ये पूरे टीना देखिए सारे टूट गया है। आज जो है आज दसों साल से जो टूटा हुआ है और पानी सारे जो शेड के नीचे आ रहा है, सब्जियां गीली हो रही है। देखिए प्याज का क्या हालत है, ये सब्जी का सारे इसमें पानी चू रहा है और इसको जो है हम जो ऊपर किसी तरह से करते हैं जो कोई क्रेट पर रख के, फिर भी हमारा सारे सब्जी नुकसान हो रहा है। तो सरकार जो इस पर ध्यान दे, इस पर जो है टीना उना सही कराए जाए। हम लोग का यही है। बाकी पानी से सारे तरफ जो जलमग्न हुआ है, सीवर का कोई काम नहीं चल रहा है।
ਹਰ ਪਾਸੇ ਦੇਖ ਰਹੇ ਹਾਂ ਗੰਦਗੀ ਇੰਨੀ ਹੈ, ਸਮੈਲ ਇੰਨੀ ਆ ਰਹੀ ਹੈ ਔਰ ਮੱਖੀਆਂ ਮੱਛਰ ਜਿਹੜਾ ਹੈ ਹਰ ਪਾਸੇ ਟਪਕ ਰਿਹਾ।
पूरी। हाँ जी, ये जो मच्छर जो देखिए बन बना रहे हैं चारों तरफ जो है, मतलब ये रोग का जो है संक्रामक रोग फैलने का जो है शंका बना हुआ है ये।
ਪੂਰਾ ਸ਼- ਅਗਰ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ ਤਾਂ ਇੱਥੋਂ ਹੀ ਸਬਜ਼ੀਆਂ ਜਿਹੜੀਆਂ ਨੇ ਹਰ ਪਾਸੇ ਜਾਂਦੀਆਂ ਨੇ, ਕਿ ਇਸੇ ਤਰ੍ਹਾਂ ਦੀਆਂ ਗੰਦਗੀ ਭਰੀਆਂ ਸਬਜ਼ੀਆਂ ਭੇਜੀਆਂ?
नहीं, सारी जो है सप्लाई पूरे अमृतसर से ही जो है चंडीगढ़, यहाँ जे एंड के तक जानी है,
ਜੇ ਐਂਡ ਕੇ, ਹਿਮਾਚਲ।
ਹਾਂ।
श्री हिमाचल भी जानी है यहीं से। और ये इस मंडी का सुधार नहीं हो रहा है। देखिए चारों तरफ जलमग्न हुआ है।
ਹੂੰ ਸੋ ਅੱਗੇ ਵੀ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੇ ਹਾਲਾਤ ਨੇ?
ਮਾੜੇ ਹਾਲਾਤ ਹੈਗੇ ਆ। ਲੋਕੀ ਕਹਿੰਦੇ ਆ ਵੀ ਇੱਥੇ ਚਾਰ ਵਾਰੀ ਸ਼ੈੱਡ ਪੈ ਗਿਆ, ਇੱਥੇ ਇੱਕ ਵਾਰੀ ਵੀ ਨਹੀਂ ਪਿਆ। ਉਹ ਕਿਤਾਬਾਂ ਚਾਰ ਵਾਰੀ ਪੈ ਗਿਆ, ਇੱਥੇ ਇੱਕ ਵਾਰੀ ਵੀ ਨਹੀਂ ਪਿਆ। ਬੁਰਾ ਬੁਰਾ ਹਾਲ ਹੈ। ਬਰਸਾਤ ਹੋਵੇ ਤੇ ਸਮਝੋ ਬਾਥਰੂਮ ਇੱਥੇ ਕਮਰੇ 'ਚ ਇੱਥੇ ਹੀ ਹੁੰਦਾ। ਮੈਂ ਪਾਣੀ ਟਿਮ ਟਿਮ ਹੀ ਕਰਦਾ ਰਹਿੰਦਾ ਹੈ। ਜਿਹੜੀ ਮਾੜੇ ਹਾਲਾਤ, ਬਹੁਤ ਜ਼ਿਆਦਾ ਮਾੜੇ ਹਾਲਾਤ ਹੈਗੇ ਆ।
ਇਸੇ ਤਰ੍ਹਾਂ ਹੀ ਹਾਲਾਤ ਰਹਿੰਦੇ ਨੇ ਜਦੋਂ ਵੀ ਦੇਖਿਆ ਜਾਏ?
ਉਹ ਸਾਰਾ ਬਰਸਾਤ ਹੁੰਦੀ ਹੈ, ਉਂਝ ਵੀ ਆ, ਬੁਰਾ ਹੀ ਹਾਲ ਹੈ। ਨਾ ਸਫਾਈ ਹੈ, ਨਾ ਟਾਇਲਟ ਹੈ ਇੱਥੇ, ਨਾ ਬਾਥਰੂਮ ਕਰ ਸਕਦਾ ਬੰਦਾ। ਬੰਦਾ ਪਾਣੀ ਪੀਣ ਨੂੰ ਨਹੀਂ ਗਿਆ ਤੇ ਮੰਡੀ 'ਚ, ਬਾਕੀ ਗੱਲ ਛੱਡ ਦਿਓ ਤੁਸੀਂ। ਮਾੜਾ ਹਾਲ ਹੈਗਾ ਮੰਡੀ ਦਾ। ਇਹ ਲੋਕੀ ਪਤਾ ਕੀ ਕਰਦੇ ਆ, ਸਮਝਦੇ ਆ ਵੀ ਇੰਨੀ ਇਕੱਠੀ ਕਰਕੇ ਫਿਰ ਵੀ ਪੈਸੇ ਨਹੀਂ ਲਾਉਂਦੇ।
ਸਰਕਾਰ ਦੇ ਵੱਲੋਂ ਕੰਪਲੇਨਸ ਕੀਤੀਆਂ ਗਈਆਂ ਨੇ, ਕੋਈ ਸੁਧਾਰ?
ਕੋਈ ਨਹੀਂ, ਬੜੀਆਂ ਗੜਬੜ ਆ ਜਾਂਦੇ ਆ, ਸਵੇਰੇ ਚੁੱਕ ਕੇ ਚੰਡੀਗੜ੍ਹੋਂ ਆ ਜਾਣਗੇ ਮੂੰਹ ਤੇ ਬਾਕੀ ਦੇਖ ਕੇ ਚਲੇ ਜਾਣਗੇ, ਬਸ ਦੇਖ ਕੇ ਚਲੇ ਜਾਣਗੇ, ਬਸ ਇਹ ਗੱਲ, ਹੋਰ ਕੁਛ ਕਰਦੇ ਨਹੀਂ ਹੈ। ਕਰਦੇ ਕੁਛ ਨਹੀਂ ਹੈ, ਬਸ ਦੇਖ ਕੇ ਹੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਲੋਕ ਵੀ ਇੱਥੇ ਦੂਰੋਂ ਦੂਰੋਂ ਜਿਹੜੇ ਨੇ ਆਪਣੇ ਘਰ ਦੇ ਵਿੱਚ ਵਿਆਹਾਂ ਸ਼ਾਦੀਆਂ ਹੁੰਦੀਆਂ ਨੇ, ਜਾਂ ਫਿਰ ਅਗਰ ਦੇਖਿਆ ਜਾਵੇ ਤਾਂ ਹੋਟਲਸ ਦੇ ਵਿੱਚ, ਰੈਸਟੋਰੈਂਟਸ ਦੇ ਵਿੱਚ ਇਹ ਜਿਹੜੀਆਂ ਸਬਜ਼ੀਆਂ ਨੇ ਇਹ ਜਾਂਦੀਆਂ ਨੇ, ਦੂਰ ਦੂਰ ਤੱਕ ਜਾਂਦੀਆਂ ਨੇ। ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਦੂਰ ਦੂਰ ਤੱਕ ਇੱਥੇ ਜਿਹੜੀਆਂ ਸਬਜ਼ੀਆਂ ਨੇ ਸਪਲਾਈ ਕੀਤੀਆਂ ਜਾਂਦੀਆਂ ਨੇ। ਲੇਕਿਨ ਜਿਹੜਾ ਤੁਸੀਂ ਹਾਲ ਹੈ ਉਹ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੰਦਗੀ ਦੇ ਵਿੱਚ, ਪਾਣੀ ਦੇ ਵਿੱਚ ਇਹ ਸਬਜ਼ੀਆਂ ਜਿਹੜੀਆਂ ਨੇ ਪਈਆਂ ਹੋਈਆਂ ਨੇ। ਤੇ ਇਸੇ ਤਰ੍ਹਾਂ ਹੀ ਅੱਗੇ ਪੂਰੇ ਸ਼ਹਿਰ ਦੇ ਵਿੱਚ ਗੱਲ ਕੀਤੀ ਜਾਵੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਇਹ ਸਬਜ਼ੀਆਂ ਪਰੋਸੀਆਂ ਜਾਂਦੀਆਂ ਨੇ। ਤੇ ਹਾਲ ਦੇਖ ਸਕਦੇ ਹੋ ਕਿ ਕਿਵੇਂ ਇਹ ਜਿਹੜਾ ਵੱਲਾ ਸਬਜ਼ੀ ਮੰਡੀ ਦਾ ਜਿਹੜਾ ਹਾਲ ਹੈ, ਹਰ ਪਾਸੇ ਜਿਹੜਾ ਗੰਦ ਹੈ ਉਹ ਨਜ਼ਰ ਆ ਰਿਹਾ ਹੈ। ਅਗਰ ਦੇਖਿਆ ਜਾਵੇ ਤਾਂ ਸਬਜ਼ੀ ਮੰਡੀ ਦੇ ਅੰਦਰ ਤਾਂ ਗੰਦਗੀ ਹੈ, ਚਾਰੇ ਪਾਸੇ ਮੱਖੀਆਂ ਮੱਛਰ ਜਿਹੜੇ ਨੇ ਬੈਠ ਰਹੇ ਨੇ ਔਰ ਗੰਦਗੀ ਜਿਹੜੀ ਹੈ ਲਗਾਤਾਰ ਦਿਖਦੀ ਹੋਈ ਨਜ਼ਰ ਆ ਰਹੀ ਹੈ। ਹੋਰ ਵੀ ਇੱਥੇ ਗੱਲਬਾਤ ਕਰਾਂਗੇ, ਲੋਕ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ ਸਬਜ਼ੀ ਮੰਡੀ ਦੇ ਜਿਹੜੇ ਹਾਲ?
ਬਹੁਤ ਬੁਰਾ ਹਾਲ ਹੈ। ਹਾਲ ਵੇਖਣ ਦੀ ਲੋੜ ਹੈਗੀ ਤੁਹਾਨੂੰ, ਤੁਹਾਡੇ ਸਾਹਮਣੇ ਹੀ ਹੈ।
ਹੂੰ
ਇਸ ਤੋਂ ਮਾੜੇ ਹਾਲ ਕੀ ਹੋ ਸਕਦੇ ਮੰਡੀ ਦਾ?
ਦੂਰੋਂ ਦੂਰੋਂ ਲੋਕ ਜਿਹੜੇ ਨੇ ਇੱਥੇ ਸਬਜ਼ੀ, ਪੂਰੇ ਅਗਰ ਅੰਮ੍ਰਿਤਸਰ ਸ਼ਹਿਰ ਦੀ ਗੱਲ ਕੀਤੀ ਜਾਵੇ, ਹੋਰ ਜ਼ਿਲ੍ਹਿਆਂ ਦੇ।
ਅੰਮ੍ਰਿਤਸਰ ਦਾ ਸਾਰਾ ਗੰਦ ਹੀ ਸੱਤਰ ਫੁੱਟ ਮੰਡੀ 'ਚ ਹੈਗਾ।
ਅੱਛਾ।
ਬਹੁਤ ਜ਼ਿਆਦਾ ਗੰਦ, ਬੁਰਾ ਹਾਲ ਹੈ ਲੋਕਾਂ ਦਾ, ਕੋਈ ਜੀਣਾ ਥੋੜ੍ਹਾ ਹੈਗਾ
ਹੂੰ ਸਬਜ਼ੀਆਂ ਦਾ ਤੇ ਬੁਰਾ ਹਾਲ ਹੈ, ਲੋਕ ਵੀ ਜਿਹੜੇ ਨੇ ਉਹ ਵੀ ਗੰਦਗੀ 'ਚ, ਕਿਉਂਕਿ ਹੂੰ
ਇਹਦਾ ਕੋਈ। ਲੋਕਾਂ ਦਾ ਵੀ ਲੋਕ
लोग को बीमार हो रहा है। इधर देखो, सारा कूड़ा कूड़ा है, सब पूरा नजर आ रहा है।
ਸ਼ੈੱਡ ਸਾਰੇ ਟੁੱਟੇ ਪਏ ਨੇ।
सर रुके पड़े हैं। यहाँ पानी को कोई करे।
ਜਿਹੜੇ ਸਬਜ਼ੀਆਂ ਵੇਚਦੇ ਨੇ, ਉਹਨਾਂ ਦੀ ਨਰਕ ਭਰੀ ਜ਼ਿੰਦਗੀ ਹੈ।
यहाँ यहाँ।
ਇਹ ਸਾਡੇ ਜਿੰਨੇ ਵੀ ਹੈਗੇ ਨਾ, ਸਾਰੇ ਟੁੱਟੇ ਪਏ ਹੈਗੇ ਨੇ। ਕੋਈ ਸਾਡੇ ਇਹਨਾਂ ਨੂੰ ਠੀਕ ਕਰਾਉਣ ਵਾਸਤੇ ਕੋਈ ਨਹੀਂ ਆ ਰਿਹਾ। ਇੱਥੇ ਗਲੇ ਗਲੇ ਪਾਣੀ ਚੜ੍ਹਿਆ ਦਾ, ਇੱਥੇ ਇੰਨੀ ਗੰਦਗੀ ਫੈ- ਫੈਲੀ ਹੋਈ ਹੈ।
ਕੋਈ ਟਾਇਲਟ ਵੀ ਨਹੀਂ ਹੈ, ਲੋਕ ਐਸੇ ਬਾਹਰ
ਕੋਈ ਟਾਇਲਟ ਨਹੀਂ ਹੈ, ਕੋਈ ਕੁਝ ਨਹੀਂ ਹੈਗਾ। ਇੱਥੇ ਬਹੁਤ ਤੰਗੀ ਹੈਗੀ ਹੈ। ਜਿੰਨੇ ਜਿੰਨੇ ਵੀ ਡਰਾਈਵਰ ਆਉਂਦੇ ਆ, ਉਹ ਸਾਰੇ ਬਾਹਰ ਜਾਂਦੇ ਨੇ, ਉਹ ਸਭ ਨੂੰ ਲੱਭਦੇ ਨੇ ਟਾਇਲਟ ਕਹਾਂ, ਟਾਇਲਟ ਕਹਾਂ ਨਹੀਂ ਮਿਲਦੀ।
ਬਰਸਾਤਾਂ 'ਚ ਕਿ ਹਰਦਮ ਹੀ ਹਾਲ?
ਹਰ ਸਮੇਂ ਇੱਦਾਂ ਹੀ ਹੈ। ਹਾਂ, ਉਹ ਲਾਈਟਾਂ ਨਹੀਂ ਆਉਂਦੀਆਂ, ਲਾਈਟਾਂ ਸਭ ਬੇਕਾਰ ਲਾਈਟਾਂ ਆ, ਲਾਈਟਾਂ ਵੀ ਨਹੀਂ ਆ ਰਹੀਆਂ। ਬੇ ਇੰਨੀ ਕੁ ਬੇਕਮੀ ਹੈਗੀ ਹੈ ਅਮ, ਲਾਈਟਾਂ ਦੀ।
ਬਿਮਾਰ ਨਹੀਂ ਹੁੰਦੇ ਜਿਹੜੇ ਸਬਜ਼ੀਆਂ ਵੇਚਦੇ ਤੇ ਖੁਦ ਹੀ ਬਿਮਾਰ
ਬਿਮਾਰ ਹੁੰਦੇ ਨਾ, ਹੁਣ ਕੀ ਕਰੀਏ? ਬਿਮਾਰ ਹੋਣਗੇ ਤੇ ਕਿੱਥੇ ਜਾਣਗੇ? ਕੰਮ ਤੇ ਕਰਨੇ ਪੈਣਾ ਹੈ ਇੰਨੀ ਨਹੀਂ ਗੰਦਗੀ ਦੇ ਵਿੱਚ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਸਬਜ਼ੀਆਂ ਵੇਚਦੇ ਨੇ, ਉਹ ਵੀ ਕਿ ਇੱਕਦਮ ਮਜਬੂਰ ਨੇ, ਕਿਉਂਕਿ ਉਹ ਕਹਿੰਦੇ ਨੇ ਕਿ ਅਗਰ ਅਸੀਂ ਇੱਥੇ ਸਬਜ਼ੀਆਂ ਨਾ ਵੇਚਾਂਗੇ ਤਾਂ ਸਾਡਾ ਜਿਹੜਾ ਗੁਜ਼ਾਰਾ ਹੈ ਕਿਵੇਂ ਹੋਵੇਗਾ? ਇਸ ਲਈ ਉਹ ਮਜਬੂਰ ਨੇ ਇਸ ਗੰਦ ਭਰੀ ਜ਼ਿੰਦਗੀ ਦੇ ਵਿੱਚ, ਨਰਕ ਭਰੀ ਜ਼ਿੰਦਗੀ ਦੇ ਵਿੱਚ, ਨਰਕ ਭਰੀ ਜਗ੍ਹਾ ਦੇ ਉੱਤੇ ਸਬਜ਼ੀਆਂ ਵੇਚਣ ਨੂੰ। ਤੇ ਹਾਲ ਜਿਹੜਾ ਇਹ ਬਿਆਨ ਕਰ ਰਹੇ ਨੇ, ਮੱਖੀਆਂ ਮੱਛਰ ਸਬਜ਼ੀਆਂ ਤੇ ਬਹਿ ਰਹੇ ਨੇ। ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹੀ ਸਬਜ਼ੀਆਂ ਪੂਰੇ ਸ਼ਹਿਰ ਦੇ ਵਿੱਚ ਸਪਲਾਈ ਕੀਤੀਆਂ ਜਾਂਦੀਆਂ ਨੇ ਔਰ ਦੂਰ ਦੂਰ ਤੱਕ, ਜੰਮੂ ਕਸ਼ਮੀਰ ਤੱਕ ਇਹ ਗੰਦਗੀ ਭਰੀਆਂ ਸਬਜ਼ੀਆਂ ਜਾਂਦੀਆਂ ਨੇ ਤੇ ਲੋਕ ਜਿਹੜੇ ਨੇ ਸਬਜ਼ੀਆਂ ਖਾ ਕੇ ਬਿਮਾਰ ਹੁੰਦੇ ਨੇ। ਸਰ, ਕੀ ਕਹਿਣਾ ਚਾਹੋਗੇ? ਹਾਲ ਦੇਖ ਰਹੇ ਹਾਂ ਸਬਜ਼ੀ ਮੰਡੀ ਦਾ।
ਬੜਾ ਬੁਰਾ ਹਾਲ ਆ ਆਪਣੇ ਅੰਮ੍ਰਿਤਸਰ ਮੰਡੀ ਦਾ, ਬਹੁਤ ਜ਼ਿਆਦਾ। ਤੁਸੀਂ ਵੇਖ ਲਓ, ਤੁਹਾਡੇ ਸਾਹਮਣੇ ਇੱਥੇ ਕੈਮਰਾ ਮਾਰੋ, ਥੋੜ੍ਹੀ ਜਿਹੀ ਬਰਸਾਤ ਆਉਂਦੀ ਦੇਰ ਹੈ, ਚਿੱਕੜ ਚਿੱਕੜ ਹੋ ਜਾਂਦਾ। ਪੱਕੀਆਂ ਹੋਣ ਵਾਲੀਆਂ ਕਈ ਸੜਕਾਂ ਰਹਿੰਦੀਆਂ ਵਜੇ। ਇਹਦਾ ਵੀ ਪਿੱਛੇ ਜੇ ਕੰਮ ਚੱਲਣਾ ਸੀ, ਉਹ ਵੀ ਰੁਕ ਗਿਆ ਵਾ। ਹੂੰ ਬਹੁਤ ਬੁਰਾ ਹਾਲ ਆ।
ਲੋਕ ਜਿਹੜੇ ਆਉਂਦੇ ਨੇ ਦੂਰੋਂ ਦੂਰੋਂ, ਪਹਿਲਾਂ ਤੇ ਰਸਤਾ ਹੀ ਜਿਹੜਾ ਹੈ ਉਹ ਬਹੁਤ ਖਰਾਬ ਹੈ, ਗੰਦਗੀ 'ਚ ਪਹਿਲਾਂ ਨਿਕਲ ਕੇ ਆਉਣਾ ਪੈਂਦਾ।
ਬਿਲਕੁਲ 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 ਬਿਲਕੁਲ। ਹਾਂਜੀ।
ਹੂੰ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਸਰਕਾਰ ਨੂੰ ਕਹਿੰਦੇ ਆ ਕਿ ਸਾਡਾ ਵੇਖਿਆ ਜਾਵੇ। ਟੈਕਸ ਵੀ ਅਸੀਂ ਤਾਰਦੇ ਆ, ਸਾਰੀਆਂ ਫੀਸਾਂ ਵੀ ਅਸੀਂ ਦਿੰਦੇ ਆ ਮੰਡੀ ਦੇ ਵਿੱਚ, ਫੇਰ ਵੀ ਕੋਈ ਸਹੂਲਤ ਨਹੀਂ ਹੈਗੀ ਸਾਨੂੰ। ਕੋਈ ਪਾਣੀ ਨਹੀਂ ਹੈਗਾ ਇੱਥੇ ਪੀਣ ਨੂੰ। ਹੂੰ ਟੋਇਲਟ ਵੀ ਨਹੀਂ ਹੈਗਾ ਜੀ।
ਟਾਇਲਟ ਵੀ ਨਹੀਂ ਹੈ। ਸੋ ਬਿਲਕੁਲ ਅੱਗੇ ਵੀ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਤਰ੍ਹਾਂ ਦੀਆਂ ਮੁਸ਼ਕਲਾਂ ਜਿਹੜੀਆਂ ਇੱਥੇ ਆ
ਸਤਿ ਸ਼੍ਰੀ ਅਕਾਲ। ਮੈਂ ਮੰਡੀ ਬਹੁਤ ਹੀ ਜ਼ਿਆਦਾ ਮੈਮ, ਸਭ ਤੋਂ ਜ਼ਿਆਦਾ ਸਾਡੇ ਡਿਪਾਰਟਮੈਂਟ ਇਹ ਮੰਡੀ ਬੋਰਡ ਨੂੰ ਸਭ ਤੋਂ ਜ਼ਿਆਦਾ ਪੰਜਾਬ ਗੌਰਮੈਂਟ ਮੰਡੀ ਬੋਰਡ ਤੋਂ ਪੈਸਾ ਜਾਂਦਾ ਹੈ। ਪਰ ਆਹ ਵੇਖ ਲਓ, ਅਸੀਂ ਇੰਨਾ ਪੈਸਾ ਦੇ ਰਹੇ ਤਾਂ ਸਾਨੂੰ ਮਿਲਦਾ ਕੀ ਪਿਆ ਜੇ? ਮਤਲਬ ਕਿ ਅਸੀਂ ਸਾਡਾ ਕੋਈ ਰਿਸ਼ਤੇਦਾਰ ਵੀ ਆ ਜਾਣਾ, ਅਸੀਂ ਉਹਨੂੰ ਵੀ ਨਹੀਂ ਚੱਜ ਨਾਲ ਇੱਥੇ ਸੱਦ ਸਕਦੇ, ਅਸੀਂ ਇੰਨੇ ਗੰਦ 'ਚ ਰਹਿਣ ਡਏ ਹਾਂ। ਘਰ ਅਸੀਂ ਭਾਵੇਂ ਜਿੱਥੇ ਮਰਜ਼ੀ ਰਹਿੰਦੇ ਹੋਈਏ, ਪਰ ਇੱਥੇ ਸਾਡਾ ਸਟੇਟਸ ਜ਼ੀਰੋ ਲੈਵਲ 'ਤੇ ਹੈਗਾ ਜੀ। ਆਹ ਵੇਖੋ ਅਸੀਂ ਕੀ ਮਤਲਬ ਕਿ ਕੀ ਲਾਈਫ ਜੀਣ ਡਏ ਆ। ਮਤਲਬ ਕਿ ਰੋਜ਼ ਦੀ ਆਹ ਆਪਣੇ ਅੰਮ੍ਰਿਤਸਰ ਮੰਡੀ ਦੀ ਘੱਟੋ ਘੱਟ ਨਹੀਂ ਤੇ ਲੱਖਾਂ ਦੇ ਹਿਸਾਬ ਨਾਲ ਹੀ ਫੀਸ ਜਾਣ ਡਈ ਹੈ ਪੰਜਾਬ ਗੌਰਮੈਂਟ ਨੂੰ, ਤੁਹਾਨੂੰ ਦਿੱਤਾ ਕੀ ਜਾਣ ਡਿਆ? ਇੱਥੇ ਵੇਖੋ, ਉੱਧਰ ਵੇਖੋ ਨਾ, ਪੱਖੇ ਨਹੀਂ ਚੱਲਣ ਡੇ। ਗਰਮੀ ਨਹੀਂ, ਗਰਮੀ ਦੇ ਵਿੱਚ, ਗਰਮੀ 'ਚ ਮੈਂ ਬੰਦਾ ਬਹਿ ਸਕਦਾ? ਉਹ ਤੇ ਸ਼ੁਕਰ ਕਰੋ ਮੀਂਹ ਦਾ ਮੌਸਮ ਆ, ਆਪਾਂ ਲੋਕ ਬਹਿ ਜਾਂਦੇ ਆ। ਮਤਲਬ ਕਿ ਪੰਜਾਬੀ ਦੇ ਮੈਮ ਡੰਗਰਾਂ ਨਾਲੋਂ ਮਾੜਾ ਹਾਲ ਆ ਅੰਮ੍ਰਿਤਸਰ ਮੰਡੀ ਦਾ।
ਮਤਲਬ ਕਿ ਬੰਦਾ ਇੱਥੇ ਰਹਿ ਨਹੀਂ ਸਕਦਾ। ਜਿਹਾ ਵੇਖੋ ਕਿ ਬੰਨੇ ਵੇਖ ਲਓ, ਬੱਤੀ ਆਉਂਦੀ ਨਹੀਂ। ਬੱਤੀ ਤੇ ਆਣੀ ਚਾਹੀਦੀ ਕਿ ਨਹੀਂ ਮੈਮ? ਰਾਤੀ ਲੇਬਰ ਆ, ਲੇਬਰ ਵਾਸਤੇ ਕਿਤੇ ਦੋ ਤਿੰਨ ਘੰਟੇ ਬਿਜਲੀ ਆ ਜਾਂਦੀ ਜਿਹੜੀ ਆ ਜਾਂਦੀ ਜੇ। ਆਪਾਂ ਲੋਕਾਂ ਨੇ ਬਹਿਣਾ, ਤੁਹਾਡੇ ਵਾਸਤੇ ਕੋਈ ਬਿਜਲੀ ਦਾ ਅਰੇਂਜਮੈਂਟ ਨਹੀਂਗਾ। ਤੁਸੀਂ ਹੁਣ ਤੇ ਆਏ ਨਾ, ਹੁਣ ਮੀਂਹ ਦੇ ਵਿੱਚ ਵੈਨ ਐਵਰ ਤੁਸੀਂ ਕਿਸੇ ਟਾਈਮ ਨਾ, ਮਤਲਬ ਕਿ ਸਵੇਰੇ ਅ, ਜਦੋਂ ਰੂਟੀਨ ਦੇ ਵਿੱਚ ਮੰਡੀ ਚੱਲਦੇ ਆਏ ਤੇ ਮੀਂਹ ਚ ਆਏ ਤੁਸੀਂ, ਉਸ ਤਰ੍ਹਾਂ ਆ ਕੇ ਵੇਖੋ, ਤੁਹਾਨੂੰ ਖੁਦ ਪਤਾ ਲੱਗੇਗਾ ਕਿ ਆਪਾਂ ਲੋਕ ਕਿੱਦਾਂ ਦੀ ਲਾਈਫ ਜੀਣ ਡਏ ਆ।
ਮਜਬੂਰੀ ਹੈ ਕਿਉਂਕਿ ਸਬਜ਼ੀਆਂ ਤਾਂ ਵੇਚਣਾ।
ਮੈਮ, ਹੁਣ ਸਾਡਾ ਘਰ ਹੀ, ਹੁਣ ਸਾਡਾ ਕਾਰੋਬਾਰ ਹੀ, ਸਾਡੀ ਰੋਟੀ ਇੱਥੋਂ ਚਲਦੀ, ਸਾਨੂੰ ਤੇ ਆਉਣਾ ਹੀ ਪੈਣਾ। ਕਹਿੰਦੇ ਮਰਦਾ ਕੀ ਨਹੀਂ ਕਰਦਾ, ਸਾਨੂੰ ਤੇ ਕਰਨਾ ਹੀ ਪੈਣਾ ਆ। ਹੁਣ ਅਸੀਂ ਕੰਮ ਤੇ ਛੱਡ ਨਹੀਂ ਸਕਦੇ। ਬਟ ਵੇਖ ਲਓ ਤੁਸੀਂ ਥੱਲੇ ਗਰਾਊਂਡ ਲੈਵਲ ਤੇ ਜਾ ਕੇ ਵੇਖੋ, ਇੱਧਰ ਨੂੰ ਜਾਵਾਂਗੇ ਨਾ ਆਪਾਂ ਤੇ ਮੇਰੇ ਹਿਸਾਬ ਨਾਲ ਭਾਵੇਂ ਚਿੱਕੜ ਦੇ ਵਿੱਚ ਅੱਧਾ ਮੈਂ ਰਹਿ ਹੀ ਜਾਵਾਂ, ਇੰਨਾ ਚਿੱਕੜ ਹੈਗਾ ਜੀ। ਕਿਤੇ ਬੰਨੇ ਜਾ ਕੇ ਵੇਖ ਲਓ, ਆਹ ਵੇਖੋ, ਆਹ ਇੱਧਰ ਆਓ ਇੱਕ ਮਿੰਟ।
ਕੋਈ ਇੱਕ ਵੀ ਸਹੂਲਤ ਲੱਗਦੀ ਹੈ ਤੁਹਾਨੂੰ ਇੱਥੇ ਦਿੱਤੀ ਗਈ?
ਮੈਮ, ਤੁਸੀਂ ਦੱਸੋ ਮੈਮ, ਮੈਂ ਸਹੂਲਤ ਹੁੰਦੀ ਤੇ ਮੈਮ ਤੁਹਾਨੂੰ ਵੀ ਨਜ਼ਰ ਆ ਹੀ ਜਾਣੀ। ਆਹ ਦੇਖੋ ਮੈਮ, ਕੀ ਹਾਲ ਹੈਗਾ ਇਹ।
ਹੂੰ
ਇਹ ਮੈਮ ਵੈਸੇ ਤੁਸੀਂ ਦੱਸੋ, ਉੱਥੇ ਕੁਲਚਿਆਂ ਦੀਆਂ ਰੇਹੜੀਆਂ ਲੱਗੀਆਂ ਹੋਈਆਂ ਜੇ, ਇੱਥੇ ਸਾਡਾ ਕੋਈ ਜ਼ਿਮੀਂਦਾਰ ਆਂਦਾ, ਉੱਥੇ ਉਹ ਰੋਟੀ ਖਾਂਦਾ ਤੇ ਇੱਥੇ ਇੰਨਾ ਚਿੱਕੜ।
ਜੀ
ਘਰ ਸਾਡੇ ਕੋਈ ਥੋੜਾ ਜਿਹਾ ਕੂੜਾ ਵੀ ਪਿਆ ਇਹਨਾਂ ਦਾ ਹੀ, ਕਹੀਦਾ ਇਹਨੂੰ ਪਹਿਲੇ ਬਾਹਰ ਕੱਢੋ, ਫੇਰ ਅਸੀਂ ਅੰਦਰ ਵੜਦੇ ਹਾਂ।
ਬਿਲਕੁਲ, ਇਹ ਤੇ ਬਿਲਕੁਲ ਅਗਰ ਦੇਖਿਆ ਜਾਵੇ ਹੋਰ ਕੋਈ ਕ ਚੀਜ਼ ਹੋਵੇ ਤਾਂ ਉਹਨਾਂ ਨੂੰ ਅਸੀਂ ਕਰ ਸਕਦੇ ਹਾਂ, ਲੇਕਿਨ ਇਹ ਤੇ ਖਾਣ ਵਾਲੀਆਂ ਚੀਜ਼ਾਂ ਨੇ ਵੇਖਿਆ।
ਤੇ ਆਹ ਦੇਖੋ ਕੀ ਹਾਲ। ਇਹ ਤੇ ਮੈਮ ਤੁਸੀਂ, ਮੈਂ ਆਪਣੇ ਨਜ਼ਰੀਏ ਨਾਲ ਦੱਸਦਾ ਮੈਂ, ਤੁਸੀਂ ਆਪਣੇ ਨਜ਼ਰੀਏ ਨਾਲ ਵੇਖੋ ਕਿ ਇਹ ਹਾਲ ਸਹੀ ਨੇ?
ਹੂੰ
ਇਹ ਮੈਮ ਹਾਲ ਬਹੁਤ ਮਾੜੇ ਨੇ।
ਇੰਨਾ ਇੰਨਾ ਟੈਕਸ ਜਾਂਦਾ ਵਾ, ਸਾਰੇ ਆੜ੍ਹਤੀ ਦਿੰਦੇ ਆ, ਪਰ ਕੋਈ ਸਹੂਲਤ ਨਹੀਂ।
ਇਹ ਮੈਮ ਕਿਤੇ ਆਪਾਂ ਰੋਜ਼ ਦਾ ਜਿੰਨਾ ਟੈਕਸ ਭਰਦੇ ਆ ਨਾ, ਮੇਰੇ ਸਾਨੂੰ ਉਸ ਹਿਸਾਬ ਉਸ ਹਿਸਾਬ ਨਾਲ ਨੂੰ ਜ਼ੀਰੋ ਵੀ ਸਹੂਲਤ ਨਹੀਂ, ਜ਼ੀਰੋ ਪੈਸਾ ਵੀ ਸਹੂਲਤ ਨਹੀਂ ਹੈਗੀ।
ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੇ ਆ ਕਿ ਜਿਹੜੀਆਂ ਸਰਕਾਰਾਂ ਸੁੱਤੀਆਂ ਨੂੰ ਜਾਗਣਾ ਚਾਹੀਦਾ, ਸਾਡੇ ਵੱਲ ਵੇਖਣਾ ਚਾਹੀਦਾ ਕਿ ਅਸੀਂ ਮਤਲਬ ਕਿ ਰੂਟੀਨ ਦੇ ਨਾਲ ਚੱਲਦੇ ਮੈਂ ਥੋੜ੍ਹਾ ਵੇਖਣਾ ਚਾਹੀਦਾ ਵਾ ਕਿ ਸਾਡੇ ਬਾਰੇ ਵੀ ਕੁਝ ਸੋਚਿਆ ਜਾਵੇ।
ਹੂੰ ਕਦੇ ਕਿਸੇ ਮੰਤਰੀ ਵੱਲੋਂ, ਕਿਸੇ ਐਮਐਲਏ ਦੇ ਵੱਲੋਂ ਇੱਥੇ ਵਿਜ਼ਿਟ ਕੀਤਾ ਗਿਆ?
ਮੈਮ, ਸਾਰੀਆਂ ਜਿੰਨੀਆਂ ਸਰਕਾਰਾਂ ਗਈਆਂ, ਹਰ ਕੋਈ ਆਉਂਦਾ ਜਾਂਦਾ ਰਹਿੰਦਾ ਵਾ।
ਹੂੰ
ਤੇ ਮੈਮ ਮਤਲਬ ਸਾਡੀ ਹਾਲੇ ਤੱਕ ਤੇ ਮੇਰੇ ਹੁੰਦੇ ਮੈਨੂੰ ਤਾਂ ਨਹੀਂ ਕੋਈ ਸੁਣਵਾਈ ਲੱਗੀ ਜੇ, ਤੇ ਤੁਸੀਂ ਵੀ ਸਾਹਮਣੇ ਜੇ, ਜੇ ਤੁਹਾਨੂੰ ਕੋਈ ਸੁਣਵਾਈ ਲੱਗੀ ਹੁੰਦੀ ਤਾਂ ਮੈਂ ਤੁਹਾਡੇ ਅੱਗੇ ਇੰਨੀਆਂ ਗੱਲਾਂ ਕਰਨੀਆਂ ਹੀ ਨਹੀਂ ਸੀਗੀਆਂ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਇੱਥੇ ਜਨਤਾ ਜਿਹੜੀ ਹੈ ਪੂਰੀ ਤਰ੍ਹਾਂ ਪਰੇਸ਼ਾਨ ਹੈ ਔਰ ਜਿਹੜੇ ਲੋਕ ਇੱਥੇ ਆਉਂਦੇ ਨੇ, ਸਬਜ਼ੀਆਂ ਦੀ ਸਪਲਾਈ ਕਰਦੇ ਨੇ, ਆਟੋ ਵਾਲੇ ਨੇ, ਗੱਲਬਾਤ ਕਰਦੇ ਆ। ਸਰ, ਗੰਦਗੀ ਭਰੀ ਜਿਹੜੀ ਦੇਖ ਰਹੇ ਹੋ, ਪੂਰਾ ਨਰਕ ਦਾ ਜਿਹੜਾ ਜੀਵਨ ਇੱਥੇ ਲੋਕੀ ਜੀ ਰਹੇ ਨੇ ਔਰ ਸਬਜ਼ੀਆਂ ਵੇਚਣ ਲਈ ਫਿਰ ਵੀ ਇਸ ਗੰਦਗੀ ਦੇ ਵਿੱਚ ਮਜਬੂਰ ਨੇ।
ਹਾਂਜੀ ਹਾਂਜੀ
ਇਹੀ ਗੰਦੀਆਂ ਸਬਜ਼ੀਆਂ ਅੱਗੇ ਪਰੋਸੀਆਂ ਜਾ ਰਹੀਆਂ।
ਮੈਡਮ, ਇਹ ਤਾਂ ਕੰਮ ਤਾਂ ਗਲਤ ਹੈਗਾ ਨਾ ਬਸ।
ਹੂੰ
ਇਹਨਾਂ ਨੂੰ ਚਾਹੀਦਾ ਵੀ ਇੰਨੀ ਇੰਨੀ ਪਰਚੀ ਲਾਉਣ ਦੇ ਤੇ
ਹੂੰ ਤੁਹਾਨੂੰ ਵੀ ਪ੍ਰੋਬਲਮਸ ਆਉਂਦੀਆਂ ਆਟੋ ਤੇ ਤੁਸੀਂ ਸਬਜ਼ੀਆਂ ਲੋਡ ਕਰ?
ਇਹਦਾ ਕੋਈ ਹੱਲ ਕਰਨ। ਹਾਂਜੀ ਮੈਡਮ, ਬਹੁਤ ਆਟੋ ਫਸ ਜਾਂਦੇ ਆ ਕਈ ਵਾਰੀ, ਨਿਕਲਦੇ ਨਹੀਂ ਆ। ਬਹੁਤ ਇੰਨਾ ਗੰਦ ਹੈ, ਤੁਸੀਂ ਆਪ ਹੀ ਵੇਖ ਰਹੇ ਜੇ।
ਹੂੰ
ਇਹਨਾਂ ਨੂੰ ਚਾਹੀਦਾ ਵਾ ਪ੍ਰਸ਼ਾਸਨ ਨੂੰ ਵੀ ਬਿਲਕੁਲ ਸਹੀ ਕਰਨ।
ਹੂੰ
ਪਰਚੀ ਚਾਲੀ ਰੁਪਏ ਪਰਚੀ ਲੈਂਦੇ ਆ।
ਚਾਲੀ ਰੁਪਏ ਪਰਚੀ ਲੈ ਰਹੇ ਆ।
Every day is no morning in fourteen rupees in enter the mandi.
ਤੇ ਸਹੂਲਤ ਕੋਈ ਮਿਲਣ ਦੀ?
Then no water, no toilet, and no everything's no problem.
ਹੂੰ toilet, ਹੂੰ
<laughs> No problem ਨਹੀਂ, everything problem, everything problem.
No problem, everything is
Problem ਹੈਗੀ ਆ ਮੈਡਮ, ਬਹੁਤ ਪ੍ਰੋਬਲਮ ਹੈਗੀ ਆ। ਇਹ ਚਾਹੀਦਾ ਪ੍ਰਸ਼ਾਸਨ ਨੂੰ ਵੀ ਇਹ ਬਿਲਕੁਲ ਸਹੀ ਕਰਨ।
ਦੇਖੋ ਗੱਡੀ ਗੱਡੀ ਫਾਜੇ।
ਇਹ ਵੇਖੋ ਕਿੰਨੀ ਕੀ ਗੰਦਗੀ ਹੈ, ਬਿਲਕੁਲ ਸਾਫ਼ ਸੁਥਰਾ ਕਰਨ ਤੇ ਲੋਕਾਂ ਨੂੰ ਜਿਹੜਾ ਵਾ ਆਉਣ ਵਾਸਤੇ ਤੇ ਜਾਣ ਵਾਸਤੇ ਸਹੀ ਰਵੇ।
ਸੋ ਬਿਲਕੁਲ ਦੇਖ ਸਕਦੇ ਹੋ ਜਨਤਾ ਦਾ ਜਿਹੜਾ ਹਾਲ ਹੈ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਔਰ ਕਿਸ ਤਰ੍ਹਾਂ ਲੋਕ ਜਿਹੜੇ ਨੇ ਇੱਥੇ ਮਜਬੂਰੀ ਦੇ ਵਿੱਚ ਗੰਦਗੀ ਭਰੀ ਜਿਹੜੀ ਜ਼ਿੰਦਗੀ ਹੈ ਉਹ ਇੱਥੇ ਸਬਜ਼ੀਆਂ ਵੇਚ ਰਹੇ ਨੇ, ਗੰਦਗੀ ਭਰੇ ਜਿਹੜੇ ਇੱਥੇ ਜਗ੍ਹਾ ਹੈ ਉਸ ਦੇ ਵਿੱਚ। ਔਰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗਲੀਆਂ ਸੜ ਦੇਖਿਆ ਕਿ ਵੱਲਾ ਸਬਜ਼ੀ ਮੰਡੀ ਦੇ ਕੀ ਹਾਲਾਤ ਨੇ। ਲੋਕ ਇੱਕਦਮ ਪਰੇਸ਼ਾਨ ਨੇ, ਜੋ ਸਬਜ਼ੀ ਵੇਚਦੇ ਨੇ ਉਹ ਵੀ ਪਰੇਸ਼ਾਨ ਨੇ ਕਿ ਕੋਈ ਵੀ ਜਿਹੜਾ ਹੱਲ ਨਹੀਂ ਕੱਢਿਆ ਜਾ ਰਿਹਾ ਤੇ ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦੀ ਜਿਹੜੀ ਸੁਵਿਧਾ ਹੈ ਉਹ ਨਹੀਂ ਮਿਲ ਰਹੀ ਪਿਛਲੇ ਕਈ ਸਾਲਾਂ ਤੋਂ। ਇਸ ਮਾਮਲੇ ਦੇ ਵਿੱਚ ਹੀ ਹੁਣ ਅਸੀਂ ਗੱਲਬਾਤ ਕਰਾਂਗੇ ਵੱਲਾ ਸਬਜ਼ੀ ਮੰਡੀ ਦੀ ਪ੍ਰਧਾਨ, ਮੰਡੀ ਦੇ ਜਿਹੜੇ ਪ੍ਰਧਾਨ ਨੇ ਮੇਰੇ ਨਾਲ ਮੌਜੂਦ ਨੇ ਚਰਨਜੀਤ ਸਿੰਘ ਬੱਤਰਾ ਸਰ। ਸਰ, ਦੇਖਦੇ ਹਾਂ ਕਿ ਕਿਸ ਤਰ੍ਹਾਂ ਅੱਜ ਵੱਲਾ ਸਬਜ਼ੀ ਮੰਡੀ ਦੇ ਵਿੱਚ ਨਰਕ ਭਰੀ ਜਿਹੜੀ ਜ਼ਿੰਦਗੀ ਹੈ ਉਹ ਲੋਕ ਜੀ ਰਹੇ ਨੇ ਔਰ ਕਿਸ ਤਰ੍ਹਾਂ ਆਪਣੀ ਸਬਜ਼ੀ ਵੇਚ ਰਹੇ ਨੇ ਇਸ ਗੰਦ ਦੇ ਵਿੱਚ ਰਹਿ ਕੇ।
ਦੇਖੋ ਜੀ, ਇਹ ਸਬਜ਼ੀ ਤੇ ਜਿਹੜੀ ਇਹ ਅਸੀਂ ਚਾਲੀ ਲੱਖ ਲੋਕਾਂ ਨੂੰ ਬਿਮਾਰੀ ਦਾ ਘਰ ਦੇ ਰਹੇ ਹਾਂ। ਤੁਸੀਂ ਹਾਲਾਤ ਦੇਖੇ ਹੀ ਨੇ ਕਿ ਬਹੁਤ ਮਾੜੇ ਹਾਲਾਤ ਨੇ, ਇੰਨੇ ਕੁ ਮਾੜੇ ਹਾਲਾਤ ਨੇ ਕਿ ਜਿਹੜਾ ਬਿਆਨ ਨਹੀਂ ਕੀਤਾ ਜਾ ਸਕਦਾ। ਸਰਕਾਰ ਦੇ ਕੰਮ ਵਧੀਆ ਨੇ ਜੀ। ਦੇਖੋ, ਆਪਾਂ ਇਲੈਕਟ੍ਰੀਸ਼ਨ ਵੀ ਠੇਕੇ ਤੇ ਦੇ ਦਿੱਤੀ, ਸਫਾਈ ਦਾ ਵੀ ਠੇਕਾ ਦੇ ਦਿੱਤਾ, ਸੀਵਰੇਜ ਦਾ ਵੀ ਠੇਕਾ ਦੇ ਦਿੱਤਾ, ਤੇ ਕੋਰ ਰੱਖ ਲਿਆ ਆਪਾਂ ਕਿ ਜਿਹੜੇ ਸਾਡੇ ਗਲੇ 'ਚ ਅੰਗੂਠਾ ਦੇਣ ਵਾਲੇ ਬੰਦੇ ਨੇ ਕਿ ਫੀਸ ਕਲੈਕਟ ਕਰੋ ਵਾਸਤੇ, ਉਹ ਰੈਵਨਿਊ ਕਲੈਕਟ ਕਰਨ ਵਾਸਤੇ ਬੰਦਾ ਰੱਖ ਲਿਆ। ਇੰਨਾ ਠੇਕਾ ਵੀ ਦੇ ਦਿੱਤਾ ਚਾਰ ਕਰੋੜ ਰੁਪਏ ਦਾ। ਸਾਡੇ ਲੋਕਾਂ ਕੋਲ ਆਰ ਡੀ ਐਫ ਵੀ ਲੈ ਲਈ, ਮਾਰਕੀਟ ਫੀਸ ਵੀ ਲੈ ਲਈ, ਉਤੋਂ ਪ੍ਰੋਪਰਟੀ ਟੈਕਸ ਦਾ ਵੀ ਪੰਗਾ ਪਾਈ ਫਿਰਦੇ ਨੇ। ਇਹਦੇ ਇੰਨੇ ਮਾੜੇ ਹਾਲਾਤ ਨੇ ਕਿ ਇਹਦੇ ਆਪਣਾ ਐਮਪੀ ਸਾਹਿਬ ਔਜਲਾ ਸਾਹਿਬ ਤੇ ਮੈਡਮ ਇਹਦੇ 'ਚ ਆਪਸ 'ਚ ਹੀ ਬਹਿੰਸੀ ਜਾਂਦੇ ਨੇ, ਜਿਹਦਾ ਕੋਈ ਮਤਲਬ ਨਹੀਂ ਬਣਦਾ। ਦੇਖੋ, ਟਾਈਮ ਟਾਈਮ ਦੀਆਂ ਸਰਕਾਰਾਂ ਨੇ ਇਸ ਮੰਡੀ ਦੇ ਪੈਸੇ ਲਾਏ ਨੇ, ਜਿਹੜੀਆਂ ਪਿਛਲੀਆਂ ਦੋ ਸਰਕਾਰਾਂ ਉਹਨਾਂ ਨੇ ਪੈਸੇ ਲਾਏ ਨੇ। ਇਹ ਸਰਕਾਰ ਦੇ ਟਾਈਮ ਤੇ ਮੈਂ ਮੈਡਮ ਜੀਵਨ ਜੋਤ ਕੌਰ ਨੂੰ ਰਿਕੁਐਸਟ ਕਰਨਾ ਕਿ ਇਹ ਚੰਡੀਗੜ੍ਹ ਜਾਣ। ਇੱਥੋਂ ਦਾ ਜਿਹੜਾ ਸਾਡਾ ਬੋਰਡ ਹੈ, ਆਪਣਾ ਮਾਰਕੀਟ ਕਮੇਟੀ ਹੈ, ਇਹਦੇ ਕੋਲ ਪੈਸਾ ਹੈ ਨਹੀਂ ਕੋਈ ਵੀ, ਕਿਉਂਕਿ ਇਹਨਾਂ ਹਰ ਚੀਜ਼ ਮੱਕੀ ਦੇ ਬੀਜ ਮਾਫ, ਕਣਕ ਦੇ ਬੀਜ ਮਾਫ, ਇਹਨਾਂ ਕੋਲ ਪੈਸਾ ਕੋਈ ਨਹੀਂਗਾ। ਚੰਡੀਗੜ੍ਹ ਜਾਂ ਮੋਹਾਲੀ ਜਾਣ, ਮੰਡੀ ਬੋਰਡ ਕੋਲ ਬਹੁਤ ਪੈਸਾ, ਪੈਸੇ ਲਿਆਉਣ, ਪੈਸੇ ਇੱਥੇ ਲੱਗ ਜਾਣਗੇ। ਇਹਨਾਂ ਕੋਲ ਇੱਕੋ ਗੱਲ ਹੈ, ਆਰਮੀ ਨਹੀਂ ਕਰਨ ਦਿੰਦੀ, ਆਰਮੀ ਨਹੀਂ ਕਰਨ ਦਿੰਦੀ। ਤੁਸੀਂ ਦੇਖਿਆ ਹੀ ਹੈ, ਬਾਹਰ 'ਚ ਕੋਈ ਬਾਹਰ ਕੋਈ ਆਰਮੀ ਨੇ ਕੰਮ ਰੋਕਿਆ? ਨਾ ਕੋਈ ਆਰਮੀ ਇੱਥੇ ਰੋਕਦੀ ਹੈ। ਇਹਨਾਂ ਕੋਲ ਬਸ ਇੱਕੋ ਹੀ ਚੀਜ਼ ਹੈਗੀ ਹੈ ਕਿ ਆਰਮੀ, ਆਰਮੀ, ਆਰਮੀ।
ਕਿਸੇ ਵੀ ਤਰ੍ਹਾਂ ਦੀ ਸਹੂਲਤ ਨਹੀਂ ਹੈ। ਸ਼ੈੱਡ ਦੇਖ ਰਹੇ ਹਾਂ ਟੁੱਟੀਆਂ ਪਈਆਂ ਨੇ, ਬਿਜਲੀ ਦਾ ਕੋਈ ਜਿਹੜਾ ਪ੍ਰਬੰਧ ਨਹੀਂ ਹੈ, ਪਾਣੀ ਦਾ ਪ੍ਰਬੰਧ ਨਹੀਂ ਹੈ, ਟਾਇਲਟ ਤੱਕ ਨਹੀਂ ਹੈ। ਕੀ ਤੁਹਾਡੇ ਵੱਲੋਂ ਕਦੀ ਅਪੀਲ ਕੀਤੀ ਗਈ ਹੈ, ਮਿਲਿਆ ਗਿਆ ਹੈ ਅਫਸਰਾਂ ਨੂੰ?
ਸਾਡੇ ਵੱਲੋਂ ਤੇ ਟਾਈਮ ਟਾਈਮ ਨਾਲ ਅਪੀਲ ਕਰੀ ਜਾਂਦੀ ਜੀ। ਅਸੀਂ ਤੇ ਅਪ੍ਰੈਲ ਦੀ ਇਹਨਾਂ ਨੂੰ ਰਿਕੁਐਸਟ ਕਰਨ ਦੇ ਆ ਕਿ ਅੱਗੋਂ ਬਾਰਿਸ਼ ਆਉਣ ਵਾਲੀ ਹੈ। ਚਾਰ ਮੀਟਿੰਗਾਂ ਮੇਰੇ ਨਾਲ ਸੈਕਟਰੀ ਡੀਐਮਓ ਨੇ ਕੀਤੀਆਂ, ਐਕਸੀਅਨ ਨੂੰ ਵੱਖਰਾ ਮਿਲਿਆ, ਨਹੀਂ ਜੀ ਹੋ ਜਾਏਗਾ, ਹੋ ਜਾਏਗਾ। ਚਾਰ ਪੰਜ ਟਰੱਕ ਮਿੱਟੀ ਪਾ ਕੇ ਤੇ ਲਓ ਜੀ ਹੋ ਜਾਂਦਾ। ਬਾਰਿਸ਼ਾਂ ਸ਼ੁਰੂ ਹੋ ਗਈਆਂ, ਉਲਟਾ ਗੰਦ ਹੋ ਗਿਆ। ਦੋ ਲੱਖ ਰੁਪਈਆ ਇਹਨਾਂ ਕੋਲ ਕੂਲਰਾਂ ਦਾ ਆਇਆ ਵਾ ਰਿਪੇਅਰ ਕਰਨ ਵਾਸਤੇ, ਇੱਕ ਕੂਲਰ ਅਜੇ ਤੱਕ ਰਿਪੇਅਰ ਨਹੀਂ ਜੀ ਹੋਇਆ। ਗਾਂਹ ਬਰਸਾਤ ਖਤਮ ਹੋ ਜਾਏਗੀ, ਠੰਡ ਪੈ ਜਾਏਗੀ ਤੇ ਕੂਲਰ ਰਿਪੇਅਰ ਕਰ ਜਾਣਗੇ।
ਜੇ ਇਸ ਤਰ੍ਹਾਂ ਦੇ ਹੀ ਸਬਜ਼ੀ ਮੰਡੀ ਦੇ ਹਾਲਾਤ ਰਹੇ ਤਾਂ ਤੁਹਾਡੇ ਵੱਲੋਂ ਅੱਗੋਂ ਕੀ ਕਦਮ ਚੁੱਕੇ?
ਸਾਡੇ ਵੱਲੋਂ ਜੀ ਇੱਕ ਬੜਾ ਹੀ ਮਤਲਬ ਸਖਤ ਕਦਮ ਚੁੱਕਿਆ ਜਾਏਗਾ। ਅਸੀਂ ਇਹੋ ਜਿਹੀ ਹੜਤਾਲ ਕਰਾਂਗੇ ਕਿ ਅਣਮਿੱਥੇ ਸਮੇਂ ਲਈ ਅਸੀਂ ਹੜਤਾਲ ਕਰਾਂਗੇ। ਮੰਡੀ ਦੇ ਵਿੱਚ ਕੋਈ ਕਾਰੋਬਾਰੀ ਬੰਦਾ ਕਾਰੋਬਾਰ ਨਹੀਂ ਕਰੇਗਾ।
ਹੂੰ ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੇ ਵੱਲਾ ਸਬਜ਼ੀ ਮੰਡੀ ਦੀ ਅਗਰ ਗੱਲ ਕੀਤੀ ਜਾਵੇ ਕਮੇਟੀ ਦੀ, ਤਾਂ ਉਹਨਾਂ ਦੇ ਜਿਹੜੇ ਵਿਊਜ਼ ਨੇ ਉਹ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਕਈ ਸਾਲਾਂ ਤੋਂ ਗੱਲ ਕੀਤੀ ਜਾਵੇ ਤਾਂ ਉਹ ਆਪਣੀ ਜਿਹੜੇ ਐਸੋਸੀਏਸ਼ਨ ਦੇ ਵੱਲੋਂ ਜਿਹੜੇ ਉਹ ਆਪਣਾ ਜਿਹੜਾ ਦਰਦ ਨੇ ਉਹ ਬਿਆਨ ਕਰ ਰਹੇ ਨੇ ਕਿ ਕਿਸ ਤਰ੍ਹਾਂ ਉਹਨਾਂ ਨੂੰ ਕਿਸ ਤਰ੍ਹਾਂ ਦੀਆਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ। ਲੇਕਿਨ ਸਰਕਾਰਾਂ ਦੀ ਅਗਰ ਗੱਲ ਕੀਤੀ ਜਾਵੇ ਤਾਂ ਆਪਸ ਦੇ ਵਿੱਚ ਹੀ ਕਿਤੇ ਨਾ ਕਿਤੇ ਬਹਿਸ ਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਲੇਕਿਨ ਅਗਰ ਗਰਾਊਂਡ ਲੈਵਲ ਤੇ ਗੱਲ ਕੀਤੀ ਜਾਵੇ ਤਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਸੁਧਾਰ ਹੈ ਉਹ ਨਹੀਂ ਹੋਇਆ ਤੇ ਲੋਕ ਜਿਹੜੇ ਨੇ ਇਸੇ ਤਰ੍ਹਾਂ ਹੀ ਤੰਗ ਪਰੇਸ਼ਾਨ ਰਹਿੰਦੇ ਨੇ, ਚਾਹੇ ਬਰਸਾਤਾਂ ਦਾ ਮੌਸਮ ਹੋਵੇ ਚਾਹੇ ਨਾ ਹੋਵੇ। ਲੇਕਿਨ ਵੱਲਾ ਸਬਜ਼ੀ ਮੰਡੀ ਦੇ ਹਾਲਾਤ ਲਗਾਤਾਰ ਇਸ ਤਰ੍ਹਾਂ ਦੇ ਰਹਿੰਦੇ ਨੇ। ਇੱਥੇ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਜਿਹੜੀ ਸੁਵਿਧਾ ਹੈ ਉਹ ਪਿਛਲੇ ਕਈ ਸਾਲਾਂ ਤੋਂ ਕਿਸੇ ਵੀ ਸਰਕਾਰ ਦੇ ਵੱਲੋਂ ਨਹੀਂ ਦਿੱਤੀ ਗਈ ਤੇ ਹੁਣ ਐਸੋਸੀਏਸ਼ਨ ਨੇ ਚੇਤਾਵਨੀ ਦੇ ਦਿੱਤੀ ਹੈ ਕਿ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਵੱਲਾ ਸਬਜ਼ੀ ਮੰਡੀ ਦੀ ਜੇਕਰ ਹਾਲਤ ਨਹੀਂ ਸੁਧਾਰੀ ਗਈ ਤਾਂ ਉਹਨਾਂ ਦੇ ਵੱਲੋਂ ਅਣਮਿੱਥੇ ਸਮੇਂ ਦੇ ਲਈ ਹੜਤਾਲ ਜਿਹੜੀ ਹੈ ਉਹ ਕਰ ਦਿੱਤੀ ਜਾਵੇਗੀ, ਜਿਸ ਦਾ ਖਾਮਿਆਜ਼ਾ ਲੋਕਾਂ ਨੂੰ ਭੁਗਤਣਾ ਪਵੇਗਾ। ਕੈਮਰਾਮੈਨ ਅਜੇ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।